ਮੁੰਡੇ ਦੀ ਹਲਾਈ ਪਾਈ ਹੋਈ ਦੇਖੋ, ਇੱਕ ਗੇੜਾ ਆ ਰਿਹਾ, ਇੱਕ ਹੋਰ ਆ ਇੱਧਰ ਲਈ ਆਉਂਦਾ ਦੇਖੀ। ਡਰਾਈਵਰ ਕਰਦਾ ਕੰਮ। ਚੱਜ ਦੇਖੀ ਤੇ ਫੇਰ ਕਢਾਊਗਾ ਦੇਖੀ ਉੱਤੇ। ਇਹ ਉਹ ਲੈ ਗਿਆ, ਇਹ ਲੈ ਉਹ ਦੇਤੀ ਪੈਰ ਵਾਲੀ ਰੇਸ ਦੇਖੀ। ਦੋ ਗੇੜਿਆਂ ਦੀ ਸਾਲਿਆ ਨਾ ਨਾ ਇਹ ਇੱਕ ਗੇੜਾ ਨਾ ਡੇਢ ਗੇੜਾ ਚੱਲਦਾ ਫਿਰ।
ਓਏ ਅੱਜ ਅਸੀਂ ਸ਼ੌਂਕ ਬੱਚੇ ਪਾਉਂਦੇ ਐ ਕੰਮ
ਇੱਥੇ ਸੰਦ ਲੈ ਆਣਗੇ, ਫਿਰ ਧੋ ਕੇ ਤਾਂ ਦੇਣਾ ਬਣਦਾ ਹੀ ਆ। ਲਓ ਜੀ ਬਾਬਾ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਸੰਦ ਲੈ ਆਣਗੇ, ਫਿਰ ਧੋ ਕੇ ਤਾਂ ਦੇਣਾ ਬਣਦਾ ਹੀ ਆ। ਉਹ ਜਿਵੇਂ ਅਗਲੇ ਦਾ ਲੈ ਕੇ ਆਇਆ ਸੀਗਾ ਨਾ, ਧੋ ਧੂ ਕੇ ਚੰਗੀ ਤਰ੍ਹਾਂ। ਆ ਕਬਾੜ ਕੱਢ ਸਾਰਾ ਦੇਖ ਜਿਹੜਾ ਪਿਆ ਨੀਚੇ। ਇਹਨੂੰ ਚਲਾ ਲਾ, ਗੇੜਾ ਦੇ ਲਾ ਇਹਦਾ।
ਜਾਨਾ ਕਿ ਨਾ ਕੰਮ ਕਿਉਂ ਆ ਜਾਂਦੇ ਨੇ ਸਵੇਰੇ ਸਵੇਰੇ।
ਖੜ ਜਾ, ਉਹ ਮੈਂ ਦਿਨਾ, ਖੜ ਜਾ ਇੱਕ ਮਿੰਟ ਓਏ। ਸਟਾਰਟ ਕਰ।
ਨੀਵੀਂ ਕਰ ਲਈ ਮੜੀ, ਨੀਵਾਂ ਕਰ ਲਈ।
ਹੈਂ, ਆਹ ਨੀਵਾਂ ਤਾਂ ਕਰੂੰਗਾ। ਦਵਾਂ ਗੇੜਾ ਯਾਰ, ਮੈਨੂੰ ਤਾਂ ਗੇਅਰ ਪਾਉਣਾ ਨਹੀਂ ਆਇਆ ਕਿਵੇਂ ਪੈਂਦਾ। ਪੈ ਗਿਆ, ਪੈ ਗਿਆ। ਪੰਜ ਸੌ ਚਾਲੀ। ਮਾਰ ਪਾਣੀ ਹੁਣ ਇਹਨੂੰ ਪਿਆਰ ਦੇ ਨਾਲ ਕੱਢ ਲਾਓ ਚੋਂ ਓਏ। ਬੱਲਿਆ ਧੋ ਕੇ ਤਾਂ ਦੇਣਾ ਪੈਣਾ। ਕੱਪੜਾ ਮਾਰਨ ਵਾਲੇ ਤੇ। ਇੱਧਰ ਕੋਲੋਂ ਟਰੈਕਟਰ ਧੋਈ ਜਾਂਦਾ। ਇੱਕ ਆਹ ਖੜਾ ਆਪਣਾ ਜਾਊਂਗਾ, ਇਹਦੇ ਪਾਣੀ ਪੂਣੀ ਮੈਂ ਮਾਰਤਾ ਸੀਗਾ, ਦੇਖੋ ਸਾਫ ਲੱਗਦਾ ਨਾ। ਤੇ ਉਹਦੇ ਵੀ ਮੈਂ ਕੱਲ ਪਾਣੀ ਮਾਰਿਆ ਸੀਗਾ, ਕਣੀਆਂ ਪੈ ਗਈਆਂ ਸੀਗੀਆਂ ਹਨਾ, ਤੇ ਫਿਰ ਮੈਂ ਪਾਣੀ ਪੂਣੀ ਮਾਰਤਾ। ਮੈਂ ਕਿਹਾ ਚੱਲ ਮਗਰਾਟਾ ਤਾਂ ਮੈਂ ਘਰ ਕੱਢਿਆ ਨਹੀਂ, ਜਿਹੜਾ ਮੋਟਾ ਮੋਟਾ ਗਾਰਾ ਸੀਗਾ ਜਿੱਦਾਂ ਸਪੰਡਲ ਸਪੁੰਡਲਾਂ ਨਾਲ ਮੈਂ ਵਧੀਆ ਪਾਣੀ ਮਾਰਤਾ ਸੀਗਾ ਇਹਦੇ। ਤੇ ਬਸ ਆਪਣੇ ਰਹਿ ਗਏ ਤਿੰਨ ਕਿੱਲੇ, ਸੱਤ ਕਿੱਲੇ ਆਪਣੇ ਤਿਆਰ ਹੋਏ ਨੇ, ਤਿੰਨ ਕਿੱਲਿਆਂ ਦਾ ਕੱਦੂ ਰਹਿੰਦਾ ਕਰਕੇ ਬਸ ਭਈਏ ਮਿਲ ਜਾਣ, ਲਵਾ ਕੇ ਜੀਰੀ ਹੋਈਏ ਵਿਹਲੇ। ਇੱਧਰ ਗੋਲੂ ਟਰੈਕਟਰ ਧੋਈ ਜਾਂਦਾ। ਮੁੰਡੇ ਦੀ ਹਲਾਈ ਪਾਈ ਹੋਈ ਦੇਖੋ, ਇੱਕ ਗੇੜਾ ਆ ਰਿਹਾ, ਇੱਕ ਹੋਰ ਆ ਇੱਧਰ ਲਈ ਆਉਂਦਾ ਦੇਖੀ। ਮੈਂ ਮੁੰਡੇ ਦੀ ਹਲਾਈ ਪਾਈ ਹੋਈ ਦੇਖ, ਇੱਕ ਗੇੜਾ ਆ ਗਿਆ, ਇੱਕ ਉਹ ਫਿਰਦਾ ਗੇੜਾ।
ਹਲਾ ਹੀ ਨਹੀਂ ਦੋ ਬੰਦ ਕਰਕੇ ਗਈ ਹੋਈ ਐ ਯਾਰ, ਤੇ ਖੋਲੀ ਆ ਮੈਂ
ਉਹ ਨਹੀਂ ਨਹੀਂ, ਚੱਲ ਹੋ ਹੋ ਜਾਂਦਾ ਗੋਲੂ ਕਈ ਵਾਰ। ਚੱਲ ਹਲਾਈ ਦਾ ਪਤਾ ਨਹੀਂ ਨਾ ਲੱਗਦਾ ਗੇੜੇ ਦਾ।
ਹਲਾ ਹੀ ਨਹੀਂ ਨਹੀਂ ਚਾਚੂ ਬਾਗ
ਤੂੰ ਲਿਆ ਗੇੜਾ, ਮੈਂ ਦੇਖ, ਮੈਂ ਲੱਗੀ ਹੋਈ ਦੇਖੂ ਚੱਲ ਲਿਆ।
ਤੂੰ ਬੈਠ।
ਆਹ ਦੇਖ ਲੂਗਾ ਇਹ। ਅਰੇ ਇੱਕ ਹੋਰ ਆ ਪੈਰ ਵਾਲੀ ਰੇਸ ਨਾਲ ਚਲਾ। ਨਾ ਨਾ ਇਹ ਚ ਬਾਦ ਇੱਕ ਵਾਰੀ ਫਿਰ ਲੰਬੀ ਬਾਦੀ।
ਉੱਪਰ ਬਹਾਂਗੇ ਫੇਰ।
ਐਸ ਲੋਟ ਬਾ ਆਏ ਤੋਂ ਪਹਿਲਾਂ ਮੋੜ ਲਿਆ ਕਰੀ। ਲੈ ਵੀ
ਪਰ ਮਾਨ ਆ ਰਿਹਾ।
ਅਰੇ ਨਾਲ ਨਾਲ ਦੇਖੀ ਪੈਰ ਦੀ ਵੀ ਦਊਗਾ ਇਹ ਰੇਸ। ਸੋਲਾਂ ਸੌ ਦੇ ਘਰ ਇਹਨੂੰ ਆ। ਆ ਸ਼ੂਗਰ ਆ ਡਰਾਈਵਰ। ਇਹ ਲੈ ਬਈ ਕਰਦਾ ਕੰਮ।
ਤੇਰਾ ਤਾਂ ਸੋਹਣਾ
ਹਲਾਈ ਸਿਰਾ ਤੇਰੀ ਦੋ ਗੇੜਿਆਂ ਦੀ ਸਾਲਾ।
ਓਏ ਅੱਜ ਅਸੀਂ ਸੌਂਗ ਬੱਚੇ ਪਾਉਂਦੇ ਆ, ਇਹ ਕੰਮ
ਨਾ ਨਾ ਇਹ ਇੱਕ ਗੇੜਾ ਨਾ ਡੇਢ ਗੇੜਾ।
ਕਿੰਨਾ ਹੈ? ਸੋਲਾਂ।
ਓਏ ਯਾਰ ਤੂੰ ਵੀ ਫਿਰ ਉਹੀ ਬੋਲੇ ਵਾਲੀ ਗੱਲ ਕਰ ਗਿਆ ਤੂੰ। ਕਹਿੰਦਾ ਕਹਿੰਦਾ ਸਾਡਾ ਪਤਾ ਨਹੀਂ ਲੱਗਦਾ, ਦਿਖ ਜਾਂਦੇ ਕਹਿੰਦਾ ਅਸੀਂ। ਐ ਓਏ ਆ ਜਾ ਦਿਖਾਉਣਾ ਤੈਨੂੰ ਗੋਲੂ, ਗੋਲੂ ਦੇ ਕਾਰਨਾਮੇ ਦਿਖਾਉਣਾ ਮੈਂ ਤੈਨੂੰ। ਦੇਖੀ ਖੋਲਦੀ ਕਹਿੰਦੇ ਮੁੰਡਿਆਂ ਨੇ, ਹੋਰ ਖੋਲੀ ਜਾਂਦੇ ਨੇ। ਲੈ ਲੈ
ਇਸ ਤੇ ਜਾਓ ਬੋਲੂਗਾ।
ਆਏ ਚੱਜ ਦੇਖੀ ਤੇ ਫੇਰ ਕਢਾਊਗਾ, ਦੇਖੀ ਉੱਤੇ ਉਹ ਤੇ ਦੇਖੀ ਇਹ ਫੇਰ ਲੈ ਕੇ ਜਾਊ ਪਾਣੀ ਉੱਤੇ। ਇਹ ਉਹ ਲੈ ਗਿਆ, ਇਹ ਲੈ ਉਹ ਦੇਤੀ ਪੈਰ ਵਾਲੀ ਰੇਸ ਦੇਖੀ। ਚੱਕ ਲੈ ਇਹਨੂੰ, ਬ੍ਰੇਕ ਲਾ ਕੇ ਨਿਆਰੇ ਨੇ। ਕੋਚ ਸਾਹਿਬ ਹੋਰ ਬਾਈ ਜੀ, ਜੇ ਕਿਸੇ ਨੇ ਬਾਈ ਜੀ ਨੇ ਹਲਾਈ ਸਿੱਖਣੀ ਹੋਵੇ ਤਾਂ ਗੋਲੂ ਦਾ ਕੰਟੈਕਟ ਨੰਬਰ ਦੇ ਦਿੰਦੇ ਹਾਂ ਅਸੀਂ, seven nine eight six seven nine zero two nine five.
ਆ ਤੇ ਆ ਉੱਥੇ ਦੇਖ। ਹਲਾਈ ਸਿੱਖਣੇ ਗੋਲ ਲਵਾ। ਨੌਂ ਜ਼ੀਰੋ ਦੋ ਨੌਂ ਪੰਜ।
Golu ਨਾਲ ਗੱਲ ਕਰ ਸਕਦਾ ਜੇ ਕਿਸੇ ਨੇ ਗੱਲ ਕਰਨੀ ਹੋਵੇ।
ਹਾਂ ਜੋ ਕੱਖ ਵੱਢਣੀ ਜਾਤ ਮੈਨੂੰ ਦੱਸੂਗੀ ਹੁਣ।
ਹਾਂ ਤੇ ਹਲਾਈ ਜੇ ਕਿਸੇ ਨੇ ਸਿੱਖਣੀ ਆ, ਦੇਖੋ ਤੁਹਾਡੇ ਸਾਹਮਣੇ ਆ, ਨਾ ਇਹ ਇੱਕ ਗੇੜੇ ਦੀ ਹਲਾਈ, ਨਾ ਇਹ ਡੇਢ ਦੀ, ਨਾ ਦੋ ਦੀ।
ਨਾ ਦੋ ਦੀ।
ਦੇਖੋ ਦੋ ਗੇੜੇ ਇਹ ਆ ਗਏ ਤੇ ਇੱਕ ਗੇੜਾ ਆ ਪਿਆ, ਇੱਕ ਉਹ ਪਿਆ, ਇੱਕ ਉਹ ਪਿਆ ਗੇੜਾ। ਚਲੋ ਜੀ ਮੈਂ ਘ- ਘਰੇ ਜਾਇਆ ਮੈਂ ਓਏ। ਲੋ ਜੀ ਬਾਬਾ ਜੀ, ਗੋਲੂ ਉਹਨਾਂ ਨੇ ਵੀ ਕਰਤੇ ਤਿਆਰ, ਕਹਿੰਦੇ ਮੱਕੀ ਵਾਲੇ। ਕੱਲ ਇੱਥੇ ਮੱਕੀ ਮੱਕੀ ਸੀਗੀ, ਬਾਣੀਆਂ ਬਾਈ ਜਾਂਦਾ ਖੇਤ। ਇੱਧਰ ਗੋਲੂ ਆਉਂਦਾ ਤੁਰਿਆ, ਹਾਈਵੇ ਡਰਾਈਵਰ ਹਾਈਵੇ। ਹੈਪੀ ਹੋਣੀ ਆਉਂਦੇ ਨੇ ਇੱਧਰ, ਹੈਪੀ ਉਹਨਾਂ ਕੋਲ ਚੱਲਦੇ ਆ ਫਿਰ। ਦੇਖੋ ਝੋਟਾ ਚੱਲਦਾ ਫਿਰ।
ਇੱਥੇ।
ਹਾਂਜੀ।
ਹਾਂਜੀ ਬਾਬੇ, ਤੇ ਅਸੀਂ ਆ ਗਏ ਸੀਗੇ ਘਰ। ਅਤੇ ਇੱਕ ਇਹ ਸਾਡੀ ਗਾਂ ਹੈ ਨਾ, ਪਤਾ ਨਹੀਂ ਬਾਬੇ ਨੂੰ ਕੀ ਹੋਇਆ, ਮਤਲਬ ਨਾ ਥਣਾਂ ਦੇ ਵਿੱਚ ਇਨਫੈਕਸ਼ਨ ਹੋਈ ਸੀਗੀ ਅਤੇ ਟੀਕੇ ਟੂਕੇ ਲਵਾਏ ਹੈ ਨਾ ਇਹਦੇ, ਅਤੇ ਮੁੜ ਕੇ ਖੜ੍ਹੀ ਓ ਨਹੀਂ ਹੋਈ ਹੈਗੀ। ਅਤੇ ਅੱਜ ਇਹਨੂੰ ਹਫ਼ਤਾ ਹੋ ਗਿਆ ਇੱਕ, ਉੱਠੀ ਨਹੀਂ ਹੈਗੀ। ਅਤੇ ਇਹ ਚੈਨ ਕੁੱਪੀ ਲਿਆਂਦੀ ਹੋਈ ਹੈ, ਇਹਦੇ ਨਾਲ ਥੋੜ੍ਹਾ ਸਹਾਰਾ ਦਿੰਦੇ ਹਾਂ, ਖੜ੍ਹੀ ਕਰਦੇ ਹਾਂ। ਫਿਰ ਸਾਹ ਰੁਕਦਾ, ਤੁਹਾਨੂੰ ਪਤਾ ਢਿੱਡ ਘੁੱਟਿਆ ਜਾਂਦਾ, ਫਿਰ ਇਹਨੂੰ ਬਿਠਾ ਦਿੰਦੇ ਹਾਂ। ਅਗਰ ਕਿਸੇ ਕੋਲ ਇਹਦਾ ਇਲਾਜ ਹੈਗਾ ਬਾਈ, ਬਾਕੀ ਡਾਕਟਰ ਤਾਂ ਕਹਿੰਦਾ ਵੀ ਉੱਠ ਜੂਗਾ, ਅਗਰ ਕਿਸੇ ਹੋਰ ਕੋਲ ਇਲਾਜ ਹੈਗਾ ਤਾਂ ਜ਼ਰੂਰ ਦੱਸਿਓ ਬਾਈ, ਸੰਪਰਕ ਕਰ ਲਿਓ, ਮੈਸੇਜ ਮੈਸੇਜ ਕਰ ਦਿਓ ਨਾ, ਕਮੈਂਟ ਕਰ ਦਿਓ ਨੀਚੇ, ਅਤੇ ਆਪਾਂ ਉੱਦਾਂ ਹੀ ਕਰ ਲਾਂਗੇ ਹੈ ਨਾ, ਜਿੱਦਾਂ ਤੁਸੀਂ ਕਹੋਗੇ। ਅਤੇ ਉੱਧਰ ਪਿਰਤ ਮੱਝਾਂ ਨਵਾਈ ਜਾਂਦਾ। ਵਲੋਗ ਦਾ ਕਰਦੇ ਹਾਂ ਇੱਥੇ ਦੀ ਐਂਡ। Bye bye.